ਜਲੰਧਰ ਦੀ ਜਿਮਨੀ ਚੋਣਾਂ ਦੇ ਨਤੀਜੇ ਆਉਣ ਮਗਰੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਅਰੇ ਲੱਗ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਮਹਿੰਦਰ ਭਗਤ ਦੀ ਜਿੱਤ ਦੀ ਖੁਸ਼ੀ ਮਨਾਈ ਜਾ ਰਹੀ ਹੈ। ਇਸੇ ਤਰੀਕੇ ਦੇ ਨਾਲ ਬਟਾਲਾ ਦੇ ਵਿੱਚ ਵੱਖ-ਵੱਖ ਆਮ ਆਦਮੀ ਪਾਰਟੀ ਦੇ ਲੋਕਾਂ ਵੱਲੋਂ ਲੱਡੂ ਵੰਡ ਕੇ, ਢੋਲ ਵਜਾ ਕੇ ਖੁਸ਼ੀ ਜਤਾਈ ਜਾ ਰਹੀ ਹੈ। ਇਸ ਮੌਕੇ ਬੋਲਦੇ ਆਮ ਆਦਮੀ ਪਾਰਟੀ ਦੇ ਸਰਵਣਕਾਰ ਸੰਘ ਦੇ ਸੂਬਾ ਪ੍ਰਧਾਨ ਜਸ਼ਪਾਲ ਚੌਹਾਨ, ਉਹਨਾਂ ਨੇ ਕਿਹਾ ਕਿ ਇਹ ਸਭ ਪੰਜਾਬ ਦੇ ਮੁੱਖ ਮੰਤਰੀ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਮਿਹਨਤ ਦਾ ਨਤੀਜਾ ਹੈ, ਜੋ ਕਿ ਲੋਕਾਂ ਨੇ ਐਡਾ ਵੱਡਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫੈਸਲਾ ਸੁਣਾਇਆ। 30,000 ਤੋਂ ਵੱਧ ਲੀਡ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤ ਕੇ ਇਸ ਸਾਬਿਤ ਕਰਤਾ ਹੈ ਕਿ ਲੋਕ ਵਿਕਾਸ ਨੂੰ ਪਸੰਦ ਕਰਦੇ ਨੇ।
ਪਿੱਛੇ ਆ ਥੋੜਾ ਜਿਹਾ। ਨਿਸ਼ਾਨ।
ਸ਼ੇਰੀ ਕਲਸੀ ਜਿੰਦਾਬਾਦ! ਸ਼ੇਰੀ ਕਲਸੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ!
ਜੇਤੂ ਨਿਸ਼ਾਨ।
ਸ਼ੇਰੀ ਕਲਸੀ ਜਿੰਦਾਬਾਦ! ਸ਼ੇਰੀ ਕਲਸੀ।
ਸਰ, ਅੱਜ ਕੀ ਕੀਤਾ ਗਿਆ ਤੇ ਕਿਉਂ?
ਹਾਂਜੀ, ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਬਹੁਤ ਹੀ ਬਟਾਲਾ ਸ਼ਹਿਰ ਔਰ ਸਾਰੇ ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ। ਜਿਹੜੀ ਜਿਮਨੀ ਚੋਣ ਜਿਹੜੀ ਜਲੰਧਰ 'ਚ ਜਿਹੜੀ ਅੱਜ ਜੋ ਨਤੀਜੇ ਨਿਕਲੇ ਹਨ ਔਰ ਲੋਕਾਂ ਨੇ ਇਸ ਚੀਜ਼ ਦਾ ਜਾਣੀ ਕਿ ਸਬੂਤ ਦਿੱਤਾ ਹੈ ਕਿ ਅਸੀਂ ਜਿਹੜੇ ਪਾਰਟੀ ਦੇ ਗੱਦਾਰ ਔਰ ਲੋਕਾਂ ਦੇ ਵਿਸ਼ਵਾਸਾਂ ਦੇ ਉੱਤੇ ਪਾਣੀ ਫੇਰਨ ਵਾਲੇ ਇਨਸਾਨ ਨੂੰ ਬਿਲਕੁਲ ਨਕਾਰਾਂਗੇ ਔਰ ਨਕਾਰਦੇ ਰਹਾਂਗੇ। ਔਰ ਉਹਨਾਂ ਨੇ ਆਪਣਾ ਰੋਸ ਪ੍ਰਗਟ ਕਰਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਮਹਿੰਦਰ ਭਗਤ ਜੀ ਨੇ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ, ਐਡੀ ਵੱਡੀ ਲੀਡ ਨਾਲ, 36,000 ਦੀ ਲੀਡ ਨਾਲ। ਔਰ ਜਿਹੜੇ ਸ਼ੀਤਲ ਅੰਗੁਰਾਲ ਹਨ, ਉਹ ਸਮਝ ਲਓ ਲੋਕਾਂ ਨੇ ਆਪਣੇ ਵਿਰੋਧ ਦਾ ਸ਼ਿਕਾਰ ਹੋਏ ਹਨ ਔਰ ਜਿਨ੍ਹਾਂ ਨੇ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਪਾਣੀ ਫੇਰਿਆ ਔਰ ਉਹਨਾਂ ਦੇ ਵਿਸ਼ਵਾਸ ਨੂੰ ਜਿਹੜਾ ਉਹਨਾਂ ਧੋਖਾ ਦਿੱਤਾ। ਸੋ ਇਸ ਕਰਕੇ ਸਾਰੇ ਪੰਜਾਬ 'ਚ ਬੜੇ ਖੁਸ਼ੀ ਦਾ ਮਾਹੌਲ ਹੈ, ਜਿੱਥੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਇਸ ਚੀਜ਼ ਦੇ ਵਧਾਈ ਦੇ ਪਾਤਰ ਹਨ। ਉਹਦੇ ਨਾਲ ਨਾਲ ਹੀ ਸਾਡੇ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਵੀ ਹਨ, ਉਹਨਾਂ ਨੂੰ ਵੀ ਜਿਹੜੀ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ ਸਨ, ਉਹਨਾਂ ਨੇ ਪੂਰਾ ਇਨਸਾਫ ਕਰਦੇ ਹੋਏ ਦਿਨ ਰਾਤ ਇੱਕ ਕਰਕੇ ਆਪਣੇ ਸਾਡੇ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ।
ਜਿਸ ਤਰੀਕੇ ਨਾਲ ਲੋਕਾਂ ਨੇ ਵਨ ਸਾਈਡ ਹੋ ਕੇ ਵੋਟਾਂ ਪਾਈਆਂ, ਹਾਂਜੀ, ਏਡੀ ਵੱਡੀ ਲੀਡ ਆਈ, ਕਿਹੜੇ ਲੋਕਾਂ ਨੇ ਮੁੱਦੇ ਪਸੰਦ ਕੀਤੇ ਤੇ ਕਿਹਨਾਂ ਨੂੰ ਨਕਾਰਿਆ?
ਲੋਕ ਇਸ ਚੀਜ਼ ਨੂੰ ਮਹਿਸੂਸ ਕਰਦੇ ਆ ਵੀ ਦੇਖੋ, ਇੱਕ ਤੇ ਇਹਨੇ ਇਲੈਕਸ਼ਨ ਕਰਵਾ ਕੇ ਪੰਜਾਬ ਸਰਕਾਰ ਦੇ ਕਿੰਨਾ ਖਰਚਾ ਦਾ ਬੋਝ ਪਾਤਾ, ਜਦ ਕਿ 5 ਸਾਲ ਵਾਸਤੇ ਮੈਂਡੇਟ ਦਿੱਤਾ ਸੀ ਔਰ ਇਸ ਇਨਸਾਨ ਨੂੰ 5 ਸਾਲ ਪੂਰੇ ਦੇਖਣੇ ਚਾਹੀਦੇ ਸਨ। ਅਗਰ ਪਾਰਟੀ ਬਦਲਣੀ ਸੀ ਤੇ ਲੋਕਾਂ ਦੇ ਕੰਮ ਕਰਵਾ ਕੇ ਉਸ ਤੋਂ ਬਾਅਦ ਬਦਲਦੇ, ਲੇਕਿਨ ਅੱਧ ਵਿਚਕਾਰ ਮਝਦਾਰ ਦੇ ਵਿੱਚ ਲੋਕਾਂ ਨੂੰ ਛੱਡ ਕੇ, ਹਾਂਜੀ, ਔਰ ਸਰਕਾਰ ਤੇ ਵੀ ਬੋਝ ਬਣੇ ਔਰ ਲੋਕਾਂ ਨੂੰ ਵੀ ਧੋਖਾ ਕੀਤਾ। ਹੁਣ ਲੋਕਾਂ ਨੇ ਉਸ ਚੀਜ਼ ਦਾ ਰੋਸ ਪ੍ਰਗਟ ਕੀਤਾ, ਜਿਹਦਾ ਨਤੀਜਾ ਉਹ ਖੁਦ ਭੁਗਤ ਰਿਹਾ।
ਮੁੱਦੇ ਤੇ ਲੋਕਾਂ ਨੇ ਵੋਟਾਂ ਪਾਈਆਂ?
ਇਹ ਮੁੱਦਾ ਇਹੋ ਹੀ ਹੈ ਇਹ ਸੀਗਾ ਵੀ ਮਤਲਬ ਇੱਕ ਤੇ ਆਪ ਪਾਰਟੀ ਨੂੰ ਲੋਕ ਪਸੰਦ ਕਰਦੇ, ਉਹਦੀਆਂ ਨੀਤੀਆਂ ਤੇ ਉਹਨਾਂ ਨੇ ਮੋਹਰ ਲਾਈ ਆ। ਸੈਕੰਡਲੀ, ਦਲ ਬਦਲੂਆਂ ਨੂੰ ਜਿਹੜਾ ਪਬਲਿਕ ਨੇ ਬਿਲਕੁਲ ਨਕਾਰਤਾ ਤੇ ਜਿੱਤਾਂ ਦੀ ਪਬਲਿਕ ਆ ਤੇ ਉਹ ਆਪਣਾ ਹਿੱਤ ਵੇਖ ਕੇ ਦਲ ਬਦਲ ਕੇ ਦੂਜੇ ਪਾਸੇ ਚਲ ਜਾਂਦੇ ਆ। ਤੇ ਉਸ ਤੋਂ ਬਾਅਦ ਜਨਤਾ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਹੁੰਦੀਆਂ, ਉਹ ਕਹਿੰਦੇ ਸਾਡਾ ਕੀ ਸਿਸਟਮ ਹੈਗਾ। ਉਹਨਾਂ ਫਿਰ ਇਸੇ ਕਰਕੇ ਦਲ ਬਦਲੂਆਂ ਨੂੰ ਜਿਹੜਾ ਕੋਈ ਮੌਕਾ ਨਹੀਂ ਦਿੱਤਾ ਔਰ ਵੱਡੀ ਲੀਡ ਦੇ ਵਿੱਚ ਇੱਕ ਤਰਫਾ ਹੋ ਕੇ ਵੋਟਾਂ ਪਾ ਕੇ ਉਹਨਾਂ ਨੇ ਜਿਹੜਾ ਭਗਤ ਜੀ ਨੂੰ ਜਿਤਾਇਆ। ਤੇ ਸਾਡੇ ਜਿਹੜੇ ਅਮਨ ਸ਼ੇਰ ਸਿੰਘ ਜੀ ਕਲਸੀ ਸਾਹਿਬ ਬਟਾਲੇ ਪ੍ਰੈਜ਼ੀਡੈਂਟ, ਜਿਹੜੇ ਵਾਈਸ ਪ੍ਰੈਜ਼ੀਡੈਂਟ ਆਪਣੇ ਪੰਜਾਬ ਨੇ, ਉਹ ਕਾਫੀ ਉਹਨਾਂ ਨੇ ਮਿਹਨਤ ਕੀਤੀ ਉੱਥੇ ਜਾ ਕੇ, ਓਨੇ ਦਿਨ ਉੱਥੇ ਹੀ ਰਹੇ ਨੇ। ਸਾਨੂੰ ਉਹਨਾਂ ਦਾ ਬੜਾ ਮਾਣ ਆ, ਬਟਾਲੇ ਦੀ ਨੁਹਾਰ ਬਦਲੀ ਉਹਨਾਂ ਦਾ। ਤੇ ਜਲੰਧਰ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇੰਨੀ ਤਾਦਾਦ ਦੇ ਵਿੱਚ ਇਹ ਵੋਟਾਂ ਪਾ ਕੇ ਤੇ ਆਮ ਪਾਰਟੀ ਨੂੰ ਜਿਤਾਇਆ।
ਲੂਥਰਾ ਜੀ, ਮੈਂ ਤੁਹਾਡੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਸਭ ਨਾਲੋਂ ਪਹਿਲਾਂ ਜੀ ਨੰਬਰ 1 ਤੇ ਜਲੰਧਰ ਸ਼ਹਿਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮਹਿੰਦਰ ਭਗਤ ਜੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ। ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਕੱਦ ਬਹੁਤ ਉੱਚਾ ਹੋਇਆ ਜੀ।
ਸੈਲੀਬ੍ਰੇਸ਼ਨ ਕਿਸ ਤਰ੍ਹਾਂ ਕੀਤੀ?
ਸੈਲੀਬ੍ਰੇਸ਼ਨ ਪੂਰੇ ਤੁਹਾਡੇ ਸਾਹਮਣੇ ਤੇ ਲੱਡੂ ਵੰਡੇ ਗਏ, ਢੋਲ ਵੱਜੇ ਗਏ ਜੀ, ਬਹੁਤ ਨਗਾਰੇ ਵੱਜੇ ਗਏ ਜੀ। ਤੇ ਸੀਐਮ ਸਾਹਿਬ ਦੀ ਫੈਮਿਲੀ ਤੇ ਸੀਐਮ ਸਾਹਿਬ ਦਾ ਕੱਦ ਬਹੁਤ ਜ਼ਿਆਦਾ ਉੱਚਾ ਹੋਇਆ ਜੀ। ਔਰ ਸਾਡੇ ਬਟਾਲੇ ਦੇ ਐਮਐਲਏ ਸ਼ੈਰੀ ਕਲਸੀ ਜੀ ਦਾ ਬਹੁਤ ਕੱਦ ਉੱਚਾ ਹੋਇਆ। ਉਹਨਾਂ ਨੇ ਇੱਕ ਮਹੀਨਾ ਪੂਰਾ ਉੱਥੇ ਦਿਨ ਰਾਤ ਕੀਤੀ ਹੈ ਜੀ।
ਤੁਸੀਂ ਵੀ ਉੱਥੇ ਨਾਲ ਰਹਿ ਕੇ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ?
ਬਹੁਤ ਵਧੀਆ। ਮੈਂ ਸੀਐਮ ਸਾਹਿਬ ਦੀ ਫੈਮਿਲੀ ਨਾਲ ਐਮਐਲਏ ਸਾਹਿਬ ਦੀ ਡਿਊਟੀ ਲੱਗੀ ਸੀ। ਐਮਐਲਏ ਸਾਹਿਬ ਬਿਲਕੁਲ ਨਾਲ ਸੀ ਸੀਐਮ ਸਾਹਿਬ ਦੀ ਫੈਮਿਲੀ ਨਾਲ, ਔਰ ਉਹਨਾਂ ਨੇ ਪੂਰਾ ਰਾਤ ਦਿਨ, ਉਹ ਬਟਾਲੇ ਇੱਕ ਦਿਨ ਵਾਸਤੇ ਆਉਂਦੇ ਸੀ, ਰਾਤ ਨੂੰ ਆਉਂਦੇ ਸੀ, ਚੱਲ ਜਾਂਦੇ ਸੀ। ਮੈਨੂੰ ਯਾਦ ਉਹਨਾਂ ਦੇ ਬੇਟੇ ਦਾ ਬਰਥਡੇ ਸੀ, ਆਪਣੇ ਬੇਟੇ ਦੇ ਬਰਥਡੇ ਤੇ ਆਏ ਸੀ, ਉਸ ਤੋਂ ਬਾਅਦ ਵਾਪਸ ਚਲੇ ਗਏ। ਉਹਨਾਂ ਨੇ ਕਿਹਾ ਮੈਂ ਸੀਟ ਜਿੱਤ ਗਈ। ਉਹਨਾਂ ਦੀ ਡਿਊਟੀ ਲੱਗੀ 47 ਨੰਬਰ ਵਾਰਡ 'ਚ, ਉਹਨਾਂ ਨੇ ਆਪਣੇ 47 ਨੰਬਰ ਵਾਰਡ ਤੋਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ।